ਬਹੁਤ ਵਧੀਆ, ਬਹੁਤ ਵਧੀਆ, ਬੜਾ ਆਨੰਦ ਆਉਂਦਾ ਮਨ ਦੇ ਵਿੱਚ, ਬਹੁਤ ਆਨੰਦ ਹੈ, ਬਹੁਤ ਖੁਸ਼ੀ ਮਿਲਦੀ ਹੈ।
ਬਹੁਤ ਵਧੀਆ, ਬਹੁਤ ਵਧੀਆ, ਸਕੂਨ ਮਿਲਦਾ ਇੱਥੇ ਆ ਕੇ।
ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਦਿਲ ਨੂੰ ਸਕੂਨ ਮਿਲਦਾ। ਪਰਮਾਤਮਾ ਸੱਚੇ ਪਾਤਸ਼ਾਹ ਸਾਰੀ ਆਸਾਂ ਪੂਰੀਆਂ ਕਰਦਾ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਜੀ, ਮੇਰੇ ਬੱਚੇ ਦੇ ਮੋਨਾ ਬਾਲ ਆਏ ਆ, ਸਰਦਾਰ ਬਣਿਆ।
ਗੁਰਦੁਆਰਾ ਸਾਹਿਬ ਗੁਰੂ ਆਸ਼ੀਰਵਾਦ ਲੈਣ ਆਏ ਆ, ਖੁਸ਼ੀਆਂ ਮਹਿਸੂਸ ਕਰਦੇ ਆ।
ਦਰਸ਼ਨ ਕਰਨ ਆਈ ਦੇ ਬਾਬਿਆਂ ਦੇ, ਆ ਕੇ ਮਨ ਨੂੰ ਸ਼ਾਂਤੀ ਮਿਲਦੀ ਇੱਥੇ।
ਮੈਂ ਤਾਂ ਬਿਆਨ ਹੀ ਨਹੀਂ ਕਰ ਸਕਦੀ ਜੋ ਕੁਛ ਇੱਥੋਂ ਮਿਲਿਆ ਮੈਨੂੰ।
ਤੇ ਪਿਛਲਾ ਜਿਹੜਾ ਚੁਪਹਿਰਾ ਮੈਂ ਕੱਟਿਆ, ਉਸ ਤੋਂ ਬਾਅਦ ਇੱਕ ਹਫਤਾ ਪੂਰਾ ਮੈਂ ਬਿਜ਼ੀ ਰਹੀ ਹਾਂ। ਮੈਨੂੰ ਆਪਣੇ ਬਾਪੂ ਤੇ ਪੂਰਾ ਯਕੀਨ ਹੈ।
मेरे हस्बैंड पिछले 2 महीने से काफ़ी बीमार थे, बहुत फ़र्क है उनको, बहुत ज़्यादा फ़र्क।
ਬਹੁਤ ਵਧੀਆ, ਬਹੁਤ ਵਧੀਆ, ਬੜਾ ਆਨੰਦ ਆਉਂਦਾ ਮਨ ਦੇ ਵਿੱਚ, ਬਹੁਤ ਆਨੰਦ ਹੈ, ਬਹੁਤ ਖੁਸ਼ੀ ਮਿਲਦੀ ਹੈ।
ਕੀ ਕੁਝ ਤੁਸੀਂ ਇੱਥੇ ਦੀ ਜਗ੍ਹਾ ਬਾਰੇ ਕਹਿਣਾ ਚਾਹੁੰਦੇ ਹੋ? ਕੀ ਮਹਿਸੂਸ ਹੁੰਦਾ ਜਦੋਂ ਤੁਸੀਂ ਇੱਥੇ ਅੰਦਰ ਬੈਠਦੇ ਹੋ ਆ ਕੇ?
ਹਾਂਜੀ, ਅੰਦਰ ਜੋ ਮੰਗੋ ਉੱਥੋਂ ਉਹੀ ਮਿਲਦਾ, ਪਰਮਾਤਮਾ ਦੇ ਘਰ ਬਹੁਤ ਕਰੋ, ਜੋ ਮੰਗੋ ਉਹੀ ਮਿਲਦਾ ਹੈਗਾ। ਸਾਡੀਆਂ ਬਹੁਤ ਮੁਰਾਦਾਂ ਪੂਰੀਆਂ ਹੋਈਆਂ ਨੇ ਬਾਬਾ ਜੀ ਘਰ ਆ ਕੇ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਸਾਨੂੰ ਹੋ ਗਿਆ ਵੇ 1.5 ਮਹੀਨਾ ਹੋ ਗਿਆ ਸਾਨੂੰ ਆਉਂਦਿਆਂ ਨੂੰ, ਸਾਡਾ ਛੇਵਾਂ ਹਫ਼ਤਾ ਵੇ।
ਬਹੁਤ ਵਧੀਆ, ਬਹੁਤ ਵਧੀਆ, ਸਕੂਨ ਮਿਲਦਾ ਇੱਥੇ ਆ ਕੇ, ਸਕੂਨ ਮਿਲਦਾ ਹੈ ਬਹੁਤ ਜ਼ਿਆਦਾ।
ਬਾਬਾ ਜੀ ਨੇ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਤੁਹਾਡੀਆਂ ਵੀ?
ਹਾਂਜੀ, ਬਹੁਤ ਸਾਰੇ ਵੀ ਸਾਰੀ ਸੰਗਤ ਨੂੰ ਇੱਥੇ ਆਉਣਾ ਚਾਹੀਦਾ ਹੈ।
ਚਾਹੋਗੇ?
ਹਰ ਹਰ ਮੁਰਾਦ ਪੂਰੀ ਕਰਦੇ ਆ ਬਾਬਾ ਜੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ ਤੁਹਾਨੂੰ?
ਕਾਫੀ ਟਾਈਮ, ਸ਼ਹੀਦਾਂ ਸਾਹਿਬ ਵੀ ਜਾਂਦੇ, ਇੱਥੇ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਆਉਂਦਿਆਂ।
ਦਾ ਜਾਣੇ ਨਹੀਂ
ਕੀ ਕਹਿਣਾ ਚਾਹੋਗੇ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ?
ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਦਿਲ ਨੂੰ ਸਕੂਨ ਮਿਲਦਾ। ਪਰਮਾਤਮਾ ਸੱਚੇ ਪਾਤਸ਼ਾਹ ਸਾਰੀ ਆਸਾਂ ਪੂਰੀਆਂ ਕਰਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੱਥਾ ਟੇਕਣ ਤੇ ਬਹੁਤ ਵਾਰ ਆਏ ਆ, ਚੁਪਹਿਰਾ ਸਾਹਿਬ ਵਿੱਚ ਆਏ ਆ।
ਕੀ ਮਹਿਸੂਸ ਕਰਦੇ ਹੋ ਗੁਰਦੁਆਰਾ ਸਾਹਿਬ ਆ ਕੇ?
ਬਹੁਤ ਵਧੀਆ ਜੀ, ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਜੀ, ਮੇਰੇ ਬੱਚੇ ਦੇ ਮੋਨਾ ਬਾਲ ਆਏ ਆ, ਸਰਦਾਰ ਬਣਿਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਇਹ ਆਪਣੇ ਮੈਂ ਤਾਂ ਪਹਿਲੀ ਵਾਰ ਗਿਆ ਜੀ, ਮੇਰੀ ਵਾਈਫ ਹਰ ਵਾਰ ਆਉਂਦੇ ਆ ਜੀ।
ਗੁਰਦੁਆਰਾ ਸਾਹਿਬ ਆ ਕੇ?
ਗੁਰਦੁਆਰਾ ਸਾਹਿਬ ਗੁਰੂ ਆਸ਼ੀਰਵਾਦ ਲੈਣ ਆਏ ਆ, ਖੁਸ਼ੀਆਂ ਮਹਿਸੂਸ ਕਰਦੇ ਆ। ਆਈਦਾ ਅਸੀਂ ਤਾਂ ਹਰ ਰੋਜ਼ ਆਈਦਾ, ਹਰ ਰੋਜ਼ ਆਈਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਮਹਿਸੂਸ ਕਰਦੇ ਹੋ ਗੁਰਦੁਆਰਾ ਸਾਹਿਬ ਆ ਕੇ?
ਬਹੁਤ ਵਧੀਆ ਜੀ, ਦਰਸ਼ਨ ਕਰਨ ਆਈ ਦੇ ਬਾਬਿਆਂ ਦੇ, ਆ ਕੇ ਮਨ ਨੂੰ ਸ਼ਾਂਤੀ ਮਿਲਦੀ ਇੱਥੇ। ਬਾਬਾ ਦੀਪ ਸਿੰਘ ਜੀ ਹਰ ਮੁਰਾਦ ਪੂਰੀ ਕਰਦੇ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਤਾਂ ਜੀ ਲਗਭਗ, ਮੈਂ ਲਗਾਤਾਰ ਤਾਂ ਨਹੀਂ ਆਂਦਾ, ਮੈਂ ਚੁਪਹਿਰਾ ਸਾਹਿਬ ਤੇ ਆਉਂਦਾ ਵਾਂ ਤੇ ਉਦਾਂ ਹੁਣ ਪਿੱਛੇ ਹੀ ਚਲੀਆ ਸੁਖਿਆ ਸੀਗਾ ਤੇ ਬਾਬੇ ਨੇ ਕਾਰਜ ਰਾਸ ਕੀਤੇ ਆ।
ਮਹਿਸੂਸ ਕਰਦੇ ਗੁਰਦੁਆਰਾ ਸਾਹਿਬ ਆ ਕੇ ਤੁਸੀਂ?
ਬਿਲਕੁਲ ਸ਼ਾਂਤੀ ਮਿਲਦੀ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਹੋ ਗਿਆ ਨੇ ਹਫਤਾ ਹੋ ਗਿਆ।
ਇੱਥੇ ਦੀ ਪਵਿੱਤਰ ਜਿਹੜੀ ਜੋਤ ਹੈਗੀ, ਇੱਥੇ ਦੀ ਜਿਹੜੀ ਪਵਿੱਤਰ ਜਗ੍ਹਾ ਹੈਗੀ ਆ, ਸਾਰੀਆਂ ਸੰਗਤਾਂ ਦੀਆਂ ਆਸਾਂ ਪੂਰੀਆਂ, ਮੁਰਾਦਾਂ ਪੂਰੀਆਂ ਤੁਹਾਡੀਆਂ ਵੀ ਕੁਝ ਪੂਰੀਆਂ ਹੋਈਆਂ?
ਹਾਂਜੀ, ਹਾਂਜੀ। ਹਾਂਜੀ।
ਦੱਸੋ ਜਰਾ।
ਰਿਸ਼ਤਾ ਹੋਇਆ ਮੇਰੇ ਮਤਲਬ ਕੁੜੀ ਦਾ ਸਾਡੀ ਦੇ।
ਅੱਛਾ ਜੀ।
ਹਾਂਜੀ।
ਮੈਂ ਤਾਂ ਬਿਆਨ ਹੀ ਨਹੀਂ ਕਰ ਸਕਦੀ ਜੋ ਕੁਛ ਇੱਥੋਂ ਮਿਲਿਆ ਮੈਨੂੰ, ਬਹੁਤ ਕੁਝ ਮਿਲਿਆ ਇਸ ਗੁਰਦੁਆਰਾ ਸਾਹਿਬ ਆ ਕੇ।
ਗੁਰਦੁਆਰਾ ਸਾਹਿਬ ਆ ਕੇ ਕੀ ਲੱਗਦਾ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਗੁਰਦੁਆਰਾ ਸਾਹਿਬ?
ਬਹੁਤ ਵਧੀਆ, ਬਸ ਗੁਰੂ ਮਿਹਰ ਹੈ ਗੁਰੂ ਦੀ ਇਸ ਧਰਤੀ ਇੱਥੇ ਆ ਕੇ ਬਹੁਤ ਵਧੀਆ। ਬਾਬਾ ਜੋ ਕੁਛ ਆਪਾਂ ਮੰਗਦੇ ਹਾਂ ਦਿਲੋਂ, ਆਪਾਂ ਨੂੰ ਸਭ ਕੁਝ ਮਿਲਦਾ ਆ ਇਸ ਇੱਥੇ ਆ ਕੇ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
2 ਸਾਲ।
ਬਹੁਤ ਵਧੀਆ ਕਰਦੇ ਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
3 ਸਾਲ ਹੋ ਗਏ ਸਰ।
ਜਦੋਂ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ, ਸਭ ਦੇ ਬਾਬਾ ਜੀ ਦੀ ਕਿਰਪਾ ਹੈਗੀ, ਤੁਹਾਡੇ ਤੇ ਵੀ ਕਿਰਪਾ ਹੋਈ ਆ, ਉਹਦੇ ਬਾਰੇ ਵੀ ਦੱਸੋ ਜਰਾ।
ਹਾਂਜੀ ਹਾਂਜੀ, ਬਾਬਾ ਜੀ ਬਹੁਤ ਕਿਰਪਾ ਹੋ ਰਹੀ ਹੈ ਜੀ। ਹਾਂਜੀ।
ਮੈਂ ਵੈਸੇ ਤਾਂ ਕਾਫੀ ਦੇਰ ਤੋਂ ਆਂਦੀ ਸੀ ਇੱਥੇ, ਵਿੱਚੋਂ ਛੱਡਤਾ ਸੀ ਮੈਂ ਆਉਣਾ, ਮੈਂ ਬਿਮਾਰ ਹੋ ਗਈ ਸੀ, ਪਰ ਫਿਰ ਉੱਦਮ ਕਰਕੇ ਪਿਛਲੇ ਬੁੱਧਵਾਰ ਮੈਂ ਆਈ ਹਾਂ। ਮੇਰਾ ਆਪਣਾ ਛੋਟਾ ਜਿਹਾ ਬਿਜ਼ਨਸ ਹੈ, ਬਿਲਕੁਲ ਬੰਦ ਹੋ ਗਿਆ ਸੀ ਤੇ ਪਿਛਲਾ ਜਿਹੜਾ ਚੁਪਹਿਰਾ ਮੈਂ ਕੱਟਿਆ, ਉਸ ਤੋਂ ਬਾਅਦ ਇੱਕ ਹਫ਼ਤਾ ਪੂਰਾ ਮੈਂ ਬਿਜ਼ੀ ਰਹੀ ਹਾਂ। ਮੈਨੂੰ ਆਪਣੇ ਬਾਪੂ ਤੇ ਪੂਰਾ ਯਕੀਨ ਹੈ, ਹੁਣ ਮੈਂ ਮਿਸ ਨਹੀਂ ਕਰਾਂਗੀ ਬੁੱਧਵਾਰ ਦਾ ਚੁਪਹਿਰਾ ਕਦੇ।
ਜਦੋਂ ਤੁਸੀਂ ਇੱਥੇ ਆਉਂਦੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ?
ਮਨ ਨੂੰ ਇੰਨੀ ਸ਼ਾਂਤੀ ਮਿਲਦੀ। ਮੇਰੇ ਆਪਣੇ ਪਾਪਾ ਨਹੀਂ ਹੈ, ਪਰ ਮੈਨੂੰ ਇੱਦਾਂ ਲੱਗਦਾ ਮੇਰਾ ਬਾਪੂ ਹੈ ਇੱਥੇ ਬੈਠਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਤਾਂ ਬਹੁਤ ਸਾਲ ਹੋ ਗਏ ਆਉਂਦੇ ਨੂੰ, ਪਰ ਵਿੱਚੋਂ ਮੈਂ ਛੱਡਤਾ ਸੀ, ਮੈਂ ਬਿਮਾਰ ਹੋ ਗਈ ਸੀ, ਪਰ ਹੁਣ ਫਿਰ ਬਾਪੂ ਜੀ ਦੀ ਕਿਰਪਾ ਨਾਲ ਠੀਕ ਹੈਗੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਹਿਸੂਸ ਕਰਦੇ ਹੋ ਗੁਰਦੁਆਰਾ ਸਾਹਿਬ ਆ ਕੇ?
मेरे हस्बैंड पिछले 2 महीने से काफ़ी बीमार थे, बहुत फ़र्क है उनको, बहुत ज़्यादा फ़र्क।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
पिछले साल भी आई थी, पर अब 2 महीने हुए हैं अब।
ਇਹਨਾਂ ਦੀ ਕਿਰਪਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੋਰ ਕੁਛ?
बहुत कृपा, बहुत बहुत ज़्यादा कृपा। डॉक्टरों ने ऑपरेशन के लिए बोल दिया था, पर बहुत कृपा।
ਹਰ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੋਈ ਦੁੱਖ ਦਰਦ ਨਹੀਂ ਰਹਿੰਦਾ ਹੈਗਾ, ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਹੁਣ ਤਾਂ ਘੱਟ ਹੋ ਗਿਆ ਪਹਿਲੇ ਨਾਲੋਂ ਥੋੜਾ, ਪੇਪਰ ਚੱਲ ਰਹੇ ਸੀ ਨਾ।
ਜਿਸ ਤਰ੍ਹਾਂ ਬਾਬਾ ਜੀ ਦੀ ਸਾਰਿਆਂ ਦੇ ਉੱਤੇ ਕਿਰਪਾ ਹੁੰਦੀ, ਮਿਹਰ ਹੁੰਦੀ ਹੈ, ਤੁਹਾਡੇ ਤੇ ਵੀ ਹੈਗੀ ਆ, ਕੁਛ ਉਸ ਤਰ੍ਹਾਂ ਦਾ ਕੁਛ ਦੱਸੋ ਕੀ ਹੈ?
ਹਾਂਜੀ, ਬਚਪਨ ਤੋਂ ਹੀ ਹੈਗੀ, ਬਚਪਨ ਡਰ ਬੜਾ ਲੱਗਦਾ ਸੀ ਰਾਤੀ ਸੌਂਦੇ, ਉਦੋਂ ਤੋਂ ਹੀ ਕਿਰਪਾ ਹੈਗੀ ਹੈ।